ਅੱਜ ਤੁਸੀਂ ਕਿੱਥੋਂ ਆਏ, ਕੀ ਨਾਂ ਕੀ ਤੁਹਾਡਾ?
मोहन बिल्डिंग पूनम।
ਹਾਂਜੀ, ਕੀ ਕਰਨਾ ਹੈ ਜੀ ਇੱਥੇ?
सिलेंडर लेना है।
ਇਹ ਸਿਲੰਡਰ ਲੈਣ ਆਏ ਹੋ?
ਹਾਂਜੀ।
ਪੈਸਾ ਪੂਸਾ ਵੀ ਲਿਆ ਜਾ ਰਿਹਾ ਹੈ?
नहीं नहीं, कोई पैसा नहीं लिया गया है, फ्री मिल रहा है।
ਅੱਛਾ, ਮੋਦੀ ਉਹ ਮੋਦੀ ਸਰਕਾਰ ਜਿਹੜੀ ਸਕੀਮ ਚਲਾਈ ਗਈ ਹੈ, ਉਹਦਾ ਲਾਭ ਲੈ
हाँ जी, मोदी ने स्कीम चलाई हुई महिला वास्ते फ्री सिलेंडर।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ, ਠੀਕ?
बहुत अच्छा लग रहा है, मेरा कनेक्शन भी नहीं था, सिलेंडर भी नहीं था।
ਅੱਛਾ,
हाँ जी।
ਠੀਕ।
ਮੇਰਾ ਨਾਮ ਰਵੀ ਬੱਤਰਾ ਜੀ, ਮੈਂ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ। ਤੇ ਅੱਜ ਉਜਵਲ ਯੋਜਨਾ ਦੇ ਤਹਿਤ ਸਾਡੇ ਭਰਾ ਨਿਤਿਸ਼ ਧਵਨ ਨੇ ਅੱਜ ਕੈਂਪ ਲਗਾਇਆ, ਸਿਲੰਡਰ ਦਾ ਕੈਂਪ ਲਗਾਇਆ ਸੀ, ਜਿਹਦੇ ਵਿੱਚ ਅੱਜ ਪੰਜਾਹ ਦੇ ਪਲੱਸ ਸਿਲੰਡਰ ਵੰਡੇ ਜਾ ਰਹੇ ਆ। ਮੈਂ ਆਪਣੇ ਭਰਾ ਨਿਤਿਸ਼ ਧਵਨ ਨੂੰ, ਮਾਤਾ ਜੀ ਪੂਨਮ ਧਵਨ ਜੀ ਨੂੰ ਤੇ ਮਾਤਰ ਸ਼ਕਤੀ ਜਿੰਨੀ ਸਾਡੀ ਬੈਠੀ ਹੈ, ਸਾਰਿਆਂ ਨੂੰ ਇਹ ਵਧਾਈ ਦਿੰਦਾ ਵੀ ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਤੇ ਅਸੀਂ ਮੋਦੀ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਘਰ ਘਰ ਸਿਲੰਡਰ ਦੀ ਜਿਹੜੀ ਮੁਹਿੰਮ ਆ ਉਹ ਪਹੁੰਚਾਈ ਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰ, ਮੋਦੀ ਜੀ ਵੱਲੋਂ ਹੋਰ ਕਿਹੜੀ ਕਿਹੜੀਆਂ ਸਕੀਮਾਂ ਲਾਈਆਂ ਗਈਆਂ ਜੀ ਆਪਣੇ ਮਹਿਲਾ ਵਾਸਤੇ?
ਮੋਦੀ ਦੀਆਂ ਬਹੁਤ ਯੋਜਨਾਵਾਂ ਆ ਜੀ, ਜਿੱਦਾਂ ਹੁਣ ਵਿਸ਼ਵਕਰਮਾ ਯੋਜਨਾ, ਉਹ 'ਚ ਵੀ ਮਹਿਲਾ ਨੂੰ ਲਿਆਂਦਾ ਗਿਆ ਜੀ। ਉਜਵਲ ਯੋਜਨਾ ਆ, ਹੋਰ ਜਿੱਦਾਂ ਪ੍ਰੈਗਨੈਂਸੀ ਦੇ ਵਿੱਚ ਪੰਜ ਹਜ਼ਾਰ ਰੁਪਈਆ ਮਿਲਦਾ ਜੀ। ਹੋਰ ਜਿੰਨੇ ਲੋਨ ਦੀ ਫੈਸਿਲਿਟੀ ਹੈ ਜੀ, ਉਹਦੇ ਵਿੱਚ ਮਹਿਲਾ ਲਈ ਬਹੁਤ ਲੋਨ ਲਿਆਂਦੇ ਗਏ ਆ ਜੀ, ਵੀ ਸਾਡੀ ਜਿਹੜੀ ਮਹਿਲਾ ਆ ਉਹ ਮਜ਼ਬੂਤ ਹੋਵੇ, ਮੋਦੀ ਦਾ ਇੱਕ ਨਾਅਰਾ ਹੈ ਜੀ। ਉਹਦੇ ਤਹਿਤ ਬਹੁਤ ਜ਼ਿਆਦਾ ਜਿਹੜੀਆਂ ਯੋਜਨਾਵਾਂ ਆ ਉਹ ਚੱਲਦੀਆਂ ਜੀ।
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਨਿਤਿਸ਼ ਧਵਨ ਹੈ ਅਤੇ ਮੈਂ ਯੁਵਾ ਮੋਰਚਾ ਦਾ ਕਾਰਿਆਕਰਤਾ ਹੈਗਾ, WARD NO. ਤਿਰਾਨਵੇਂ ਦਾ ਵਸਨੀਕ ਹੈਗਾ। ਅੱਜ ਸਾਡੇ ਪ੍ਰਧਾਨ ਰਜਨੀਸ਼ ਧੀਮਾਨ ਜੀ ਅਤੇ ਰਵੀ ਬੱਤਰਾ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਅਤੇ ਪੂਨਮ ਧਵਨ ਜੀ ਮੇਰੇ ਮਾਤਾ ਸ਼੍ਰੀ, ਉਹਨਾਂ ਦੀ ਅਗਵਾਈ ਦੇ ਵਿੱਚ ਉਜਵਲਾ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਅਸੀਂ ਪੰਜਾਹ ਦੇ ਕਰੀਬ ਇੱਥੇ ਸਿਲੰਡਰ ਵਿਤਰਨ ਕੀਤੇ ਗਏ। ਮੈਂ ਧੰਨਵਾਦ ਕਰਦਾ ਅਰੁਣ ਗੈਸ ਏਜੰਸੀ ਜੀ ਦਾ, ਜਿਨ੍ਹਾਂ ਦੇ ਸਦਕੇ ਇਹ ਸਾਰਾ ਕੁਝ ਹੋ ਰਿਹਾ ਹੈ, ਅਤੇ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੈਂ ਆਪਣੇ ਪ੍ਰਧਾਨ ਮੰਤਰੀ ਜੀ ਦਾ, ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਮਹਿਲਾਵਾਂ ਵਾਸਤੇ ਸੋਚ ਕੇ ਇਹ ਉਜਵਲਾ ਯੋਜਨਾ ਚਲਾਈ ਗਈ।
ਧਵਨ ਜੀ, ਹੋਰ ਵੀ ਅੱਗੇ ਕੋਈ ਕੈਂਪ ਲਗਾਇਆ ਜਾਊਗਾ ਕਿ ਹੋਰ ਵੀ ਸੇਵਾਵਾਂ ਦੇ ਜਿਹੜੇ ਲਾਭ ਮਿਲਦੇ ਪਏ ਜਿਨ੍ਹਾਂ ਨੇ, ਉਹ ਵੀ ਦਿੱਤੇ ਜਾਣਗੇ?
ਬਿਲ ਬਿਲਕੁਲ ਜੀ, ਅੱਜ ਪੰਜਾਹ ਸਿਲੰਡਰ ਅਸੀਂ ਵੰਡਣ ਤੋਂ ਬਾਅਦ ਤਿੰਨ ਚਾਰ ਦਿਨਾਂ ਦੇ ਵਿੱਚ ਫਿਰ ਪੰਜਾਹ ਸਿਲੰਡਰ ਵੰਡਾਂਗੇ, ਸਾਡੇ ਪਾਸ ਹੋ ਚੁੱਕੇ ਹੈਗੇ ਆ। ਇੱਦਾਂ ਹੀ ਨਿਰੰਤਰ ਕਾਰਜ ਚੱਲਦਾ ਰਹੇਗਾ ਅਤੇ ਹੋਰ ਵੀ ਬੜੀਆਂ ਸਕੀਮਾਂ ਅਸੀਂ ਦੇ ਮਤਲਬ ਪ੍ਰੋਵਾਈਡ ਕਰਵਾ ਰਹੇ ਹੈਗੇ ਹਾਂ, ਅਤੇ ਹੋਰ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਲੋੜ ਪੈਂਦੀ ਹੈਗੀ ਹੈ, ਚਾਹੇ ਉਹ ਕੋਈ ਕਾਰਪੋਰੇਸ਼ਨ ਦਾ ਕੰਮ ਹੋਵੇ, ਕਿਸੇ ਦਾ ਪਾਈਪ ਟੁੱਟ ਗਈ ਸੀਵਰੇਜ ਦੀ ਜਾਂ ਕੁਛ, ਅਸੀਂ ਕੰਮ ਕਰੀ ਜਾ ਰਹੇ ਹਾਂ ਜੀ।
ਧਵਨ ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਇਹੀ ਹੈਗਾ ਜੀ, ਆਉਣ ਵਾਲੇ ਲੋਕ ਸਭਾ ਚੁਣਾਵ ਦੇ ਵਿੱਚ ਤੁਸੀਂ ਬੀਜੇਪੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਅਤੇ ਇਸ ਵਾਰ ਚਾਰ ਸੌ ਪਲੱਸ ਸੀਟਾਂ 'ਤੇ ਜਿਤਾਈਏ ਆਪਾਂ।